ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹੈ ਨਾ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਆਪਣੇ ਕੋਲ ਸ਼ਾਲ ਸੀ ਬੇਕਾਰ, ਪੁਰਾਣੀ, ਗਰਮ ਤੇ ਪੋਲੀ ਪੋਲੀ ਜਿਹੜੀ ਹੁੰਦੀ ਆ, ਹਨਾ। ਤੇ ਮੈਂ ਸੋਚਿਆ ਤੁਹਾਨੂੰ ਇਹਦੀਆਂ ਘਰ ਵਿੱਚ ਜਰਾਬਾਂ ਬਣਾ ਕੇ ਦਿਖਾਉਂਦੀ ਆ ਕਿ ਮੈਨੂੰ ਵੀ ਜ਼ਰੂਰਤ ਸੀ ਗਰਮ ਜਰਾਬਾਂ ਦੀ, ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਕਿਵੇਂ ਬਣਾਉਣੀ ਆ। ਤੇ ਪਹਿਲਾਂ ਆਪਾਂ ਕੀ ਕਰਨਾ, ਆਹ ਚੀਜ਼ਾਂ ਆਪਾਂ ਕੱਟ ਦੇਣੀਆਂ ਇੱਥੋਂ, ਆਹ ਜਿਹੜੇ ਕੱਟ ਹੋਏ ਕੱਟ ਕੇ, ਹਨਾ। ਇੱਧਰ ਨੂੰ ਆਪਾਂ ਲੈਣੀ ਆ, ਆਹ ਚੀਜ਼ ਇੱਧਰ ਨੂੰ ਲੈਣੀ ਆ ਗਿਆ।
ਖੜ ਜਾਓ, ਮੈਂ ਥੱਲੇ ਕਰਦਾ।
ਹਾਂ।
ਹਾਂਜੀ, ਹੁਣ ਬੋਲੋ।
ਹਾਂਜੀ, ਆਹ ਚੀਜ਼ ਆਪਾਂ ਪਹਿਲਾਂ ਕੱਟ ਦੇਣੀ ਆ, ਕੱਟ ਦਾਂਗੇ, ਤੁਹਾਨੂੰ ਮੈਂ ਦੱਸਦੀ ਆ। ਇੱਧਰ ਨੂੰ ਆਪਾਂ ਲੈਣੀ ਆ, ਹਨਾ, 11 ਇੰਚ ਚੌੜਾਈ, ਇਹਨਾਂ ਤੋਂ ਬਗੈਰ ਆ, ਕਟਿੰਗ ਤੋਂ ਬਗੈਰ। ਇੱਥੋਂ ਲੈਣੀ 11 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਉੱਪਰ ਨੂੰ ਲੈਣੀ ਆਪਾਂ 9 ਇੰਚ। ਇਕੱਠੀ ਹੋ ਗਈ ਸੀ ਮੇਰੇ ਤੋਂ। ਉੱਪਰ ਨੂੰ ਲੈਣੀ ਆਪਾਂ 9 ਇੰਚ। ਇਹ ਚੀਜ਼ ਨੂੰ ਆਪਾਂ ਦੂਹਰਾ ਕਰਕੇ ਪਹਿਲਾਂ ਕੱਟ ਲੈਣਾ। ਤੁਹਾਨੂੰ ਮੈਂ ਕੱਟ ਕੇ ਦਿਖਾਉਂਦੀ ਆ, ਫਿਰ ਮਿਲਦੇ ਆ। ਇਹਨੇ ਇਦਾਂ ਤੇ ਇਦਾਂ ਦੂਜੇ ਪਾਸੇ ਕੱਟ ਲੈਣਾ ਆਪਾਂ। ਹਾਂਜੀ, ਆਪਾਂ ਕੱਟ ਲਿਆ ਦੂਹਰਾ ਕਰਕੇ, ਦੂਹਰਾ ਕਰਕੇ ਕੱਟ ਲਿਆ, ਦੋ ਬਣਾ ਲਏ, ਇੱਕ ਮੈਂ ਸਾਈਡ ਤੇ ਰੱਖਤਾ। ਤੇ ਹੁਣ ਆਪਾਂ ਕੀ ਕਰਨਾ, ਇਸ ਚੀਜ਼ ਨੂੰ ਇਦਾਂ ਜਿਹੜਾ ਚੌੜਾ ਇਹਨੂੰ ਇਦਾਂ ਆਪਾਂ ਕਰ ਦੇਣਾ ਤੇ ਫੋਲਡ ਕਰ ਦੇਣਾ। ਹੁਣ ਆਪਾਂ ਕੀ ਕਰਨਾ, ਹਨਾ, ਤੇ ਇੱਥੋਂ ਜਿਹੜੀ ਚੌੜਾਈ ਲੈਣੀ ਆਪਾਂ, ਇੱਥੋਂ ਇਹਦੀ ਚੌੜਾਈ ਆਪਾਂ ਲੈਣੀ ਹੈ 1.5 ਇੰਚ, 1.5 ਇੰਚ ਤੇ ਨਿਸ਼ਾਨੀ ਲਾ ਲੈਣੀ ਆਪਾਂ। ਤੇ ਇੱਧਰ ਨੂੰ ਲੈਣੀ ਆਪਾਂ 6 ਇੰਚ। ਕੱਟ ਦੇ ਪੁੱਤ, ਆਵਾਜ਼ ਆਈ ਜਾਂਦੀ। ਹਾਂਜੀ, ਆਪਾਂ ਇਸ ਦਾ ਕੱਟ ਲਿਆ ਇੱਥੋਂ 1.5 ਇੰਚ, ਇੱਧਰ ਨੂੰ 6 ਇੰਚ ਕੱਟ ਲਿਆ। ਇਸ ਦਾ ਆਪਾਂ ਦੂਜਾ ਹਿੱਸਾ ਵੀ ਇਹਦਾ ਕੱਟਾਂਗੇ। ਇਹਨੂੰ ਇਦਾਂ ਹੀ ਕੱਟਣਾ ਹੈ, ਸੇਮ ਇਦਾਂ ਹੀ।
ਹਾਂਜੀ। ਸੇਮ। ਅੱਛਾ।
ਇਹਨੂੰ ਪੁੱਤੇ ਰੱਖ ਕੇ ਕੱਟ ਲਾਂਗੇ।
ਪਹਿਲਾਂ ਆਪਾਂ ਕੱਟ ਲਈਏ ਫਿਰ।
ਹਾਂ, ਪਹਿਲਾਂ ਕੱਟ ਲਈਏ। ਹਾਂਜੀ, ਇਸ ਤਰ੍ਹਾਂ ਆਪਾਂ ਦੋਨੇ ਕੱਟ ਲਏ ਆ, ਤੁਸੀਂ ਦੇਖ ਸਕਦੇ ਆ। ਆਹ ਵੀ ਕੱਟ ਲਿਆ, ਇਦਾਂ ਬਣ ਜਾਣਾ ਹਿੱਸਾ, ਤੇ ਆਹ ਵੀ ਇਦਾਂ ਹਿੱਸਾ ਬਣ ਗਿਆ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਇਦਾਂ ਪੁੱਠਾ ਕਰ ਲੈਣਾ। ਪੁੱਠਾ ਕਰਕੇ ਇੱਥੋਂ ਇੱਥੋਂ ਇੱਥੇ ਤੱਕ ਆਪਾਂ ਸਿਲਾਈ ਕਰਨੀ ਹੈ। ਮੈਂ ਤੁਹਾਨੂੰ ਕਰਕੇ ਦਿਖਾਉਂਦੀ ਆ। ਸੇਮ ਇੱਕੋ ਜਿਹਾ ਕਰਕੇ, ਜੋ ਕਿ ਵਾਧ ਘਾਟ ਆਪਾਂ ਕੱਟ ਦਿੰਨੇ ਆ।
ਹਨਾ।
ਮਿੱਤਰ ਹੱਥ ਜੈ ਵੇਖ ਲਓ ਸਾਡਾ
ਇਹ ਤਾਂ ਜੈਕ ਲੱਡੂ ਖਾ ਕੇ ਹਟਿਆ। ਬਹੁਤ ਸੌਫਟ ਤੇ ਗਰਮ ਜਰਾਬਾਂ ਬਣਨਗੀਆਂ ਇਹ, ਹਨਾ।
ਮੋਤੀਚੂਰ ਦਾ
ਤੇ ਕਿਉਂਕਿ ਠੰਡ ਵਿੱਚ ਆਪਾਂ ਨੂੰ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ।
ਲੱਡੂ ਆ ਸਾਡਾ ਮੈਂ ਲੱਡੂ ਆ।
ਵਾਧੂ ਘਾਟੂ ਕੱਪੜਾ ਆਪਾਂ ਕੱਟ ਦਿੰਦੇ ਹਾਂ ਕਿ ਨਾ।
ਸਟਾਰਟ।
ਹਾਂਜੀ, ਆਪਾਂ ਸੂਈ 'ਚ ਹਨਾ ਥੋੜਾ ਪੱਕਾ ਧਾਗਾ ਪਾ ਲਿਆ, ਇਸ ਤਰ੍ਹਾਂ ਲਗਾ ਲਈ ਗੰਢ। ਤੇ ਹੁਣ ਆਪਾਂ ਸਿਲਾਈ ਕਰਦੇ ਹਾਂ ਇਸ ਤਰ੍ਹਾਂ,
ਕਿਵੇਂ ਕਰਨੀ ਹੈ
ਇੱਦਾਂ ਸਿਲਾਈ ਕਰਨੀ ਹੈ।
ਅੱਜ ਮਿੱਤਰੋ? ਆਵਾਜ਼ ਆਉਂਦੀ ਆ, ਤੁਸੀਂ ਐਵੇਂ ਫਿਰ ਆਵਾਜ਼ ਸਾਨੂੰ ਸੌਂਦੀ ਹੁੰਦੀ ਆ, ਤੁਹਾਨੂੰ ਪਤਾ ਨਹੀਂ ਕਾਹਤੋਂ ਨਹੀਂ ਸੌਂਦੀ।
ਹਾਂਜੀ, ਆਵਾਜ਼ ਆਪਣੀ ਤਾਂ ਆਉਂਦੀ, ਆਪਾਂ ਤਾਂ ਫੁੱਲ ਕਰਕੇ ਆਵਾਜ਼ ਬਣਾਉਂਦੇ ਆ, ਹਨਾ।
ਉਹ ਮਾਈਕ ਸਾਡੇ ਕੋਲ ਇੱਕ ਹੈ ਵਾਇਰ ਵਾਲਾ, ਸਾਡੀ ਉਹਦੀ ਵਾਇਰ ਛੋਟੀ ਹੈ, ਫਿਰ ਜਿੰਨੀ ਕੁ ਉਹਦੀ ਰੇਂਜ ਆ ਫਿਰ ਉਨੀ ਕੁ ਆਵਾਜ਼ ਕੈਚ ਕਰ ਲੈਂਦਾ ਵਾ।
ਹਾਂਜੀ, ਇੱਦਾਂ ਕਰਕੇ ਆਪਾਂ ਸੂਈ ਨਾਲ ਇਹਨੂੰ ਪਹਿਲਾਂ ਸਿਲਾਈ ਕਰ ਲਈਏ।
ਇੱਦਾਂ ਕਰਕੇ ਕਰਨਾ ਵਾ।
ਹਾਂ, ਇੱਦਾਂ ਕਰਕੇ।
ਪਹਿਲਾਂ ਮਿੱਤਰ ਆਪਾਂ ਕਰ ਲਈਏ ਮਾੜਾ, ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਦਾ।
ਹਾਂ, ਜ਼ੂਮ ਕਰਕੇ ਦਿਖਾ ਦੇ। ਇੱਦਾਂ ਆਪਾਂ ਸਿਲਾਈ ਕਰਦੇ ਹਾਂ ਸੂਈ ਨਾਲ।
ਕਰੋ ਮਾੜਾ ਮਾ ਥੱਲੇ ਕਰੋ, ਇੱਥੇ ਆ ਮਾਰਕ ਕਰੋ ਜੀ।
ਹਾਂਜੀ ਪੁੱਤ, ਬਹੁਤ ਹੀ ਸੌਫਟ, ਬਹੁਤ ਹੀ ਵਧੀਆ ਜਰਾਬਾਂ ਬਣਨਗੀਆਂ ਇਹ, ਗਰਮ ਗਰਮ ਨਿੱਘੀਆਂ ਨਿੱਘੀਆਂ ਪੈਰਾਂ 'ਚ, ਕਿ ਸਰਦੀਆਂ 'ਚ ਆਪਾਂ ਨੂੰ ਇਹਨਾਂ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ, ਹੁਣ
ਹਾਂਜੀ, ਆਪਾਂ ਇਸ ਤਰ੍ਹਾਂ ਇਹਨੂੰ ਦੇਖ ਸਕਦੇ, ਇੱਦਾਂ ਕਰਕੇ ਸੂਈ ਨਾਲ ਮਿੰਟੋ ਮਿੰਟ ਆਪਾਂ ਸਿਲਾਈ ਕਰ ਲੈਣਾ ਇਹਨੂੰ। ਬਹੁਤ ਵਧੀਆ ਤੇ ਨਿੱਘੀਆਂ ਜਰਾਬਾਂ ਬਣਦੀਆਂ। ਤੁਸੀਂ ਵੀ ਕਹੋਗੇ ਕੀ ਤਰੀਕਾ ਦੱਸਿਆ, ਬਣ ਵੀ 5 ਮਿੰਟ ਨਹੀਂ ਲੱਗਦੇਗੇ।
ਵੀਡੀਓ 'ਚ 5 ਮਿੰਟ ਨਹੀਂ ਲੱਗਦੇ।
ਨਹੀਂ, ਵੀਡੀਓ 'ਚ ਤਾਂ ਟਾਈਮ ਬਹੁਤ ਲੱਗਦਾ ਜਰਾਬਾਂ ਬਣਾਉਣ ਨੂੰ, ਘਰ ਵਿੱਚ ਬਣਾਉਣੀਆਂ ਹੋਣ। ਇਹ ਤਾਂ ਜੈਕ ਸਾਡਾ ਕਰੀ ਜਾਂਦਾ ਮਸਤੀ। ਤੇ ਇੱਥੋਂ ਦੇਖੋ ਹੁਣ ਤੁਸੀਂ ਕੀ ਕਰਨਾ, ਇੱਥੋਂ ਆਪਾਂ ਇਸ ਤਰ੍ਹਾਂ ਸਾਰੀਆਂ ਸੂਈ ਨਾਲ ਸਿਲਾਈ ਕਰ ਲਈ। ਕਰਨ ਆਵਾਜ਼ ਬਹੁਤ ਬੰਦ ਕਰੋ।
ਹਾਂਜੀ,
ਇੱਥੋਂ ਇੱਦਾਂ ਸੂਈ ਨਾਲ ਸਿਲਾਈ ਕਰ ਲਈ। ਹੁਣ ਆਹ ਚੀਜ਼ ਕੀ ਕਰਨੀ, ਇਹਨੂੰ ਅਲੱਗ-ਅਲੱਗ ਕਰਕੇ ਇੱਥੋਂ ਆਪਾਂ ਸੂਈ ਨਾਲ ਇਸ ਤਰ੍ਹਾਂ
ਕਰ ਦੋ ਹੁਣ ਉਵੇਂ ਫਿਰ ਤੋਂ ਮਾਰਕਰ ਤੋਂ ਥੱਲੇ ਲੈ ਕੇ ਆਓ, ਮੈਂ ਜ਼ੂਮ ਕਰਦਾ।
ਇੱਦਾਂ
ਹਾਂਜੀ, ਚੈੱਕ ਕਰ ਲਓ।
ਇੱਦਾਂ ਬਣਾਉਣਾ ਏ,
ਇੱਦਾਂ ਬਣਾ ਕੇ ਬਸ ਹੁਣ ਬੈਕ ਕਰ ਲੈਣਾ ਆਪਾਂ।
ਸਾਰੇ ਨੂੰ ਇੱਦਾਂ ਕਰਨਾ।
ਗੋਦੀ ਜਾ ਕੇ ਬਹਿ ਗਿਆ।
ਜੈਕ
ਹੋਰ
ਜੈਕ ਬਸ ਇੱਦਾਂ ਹੀ ਆ ਮਸਤੀਆਂ ਜੈਕ ਸਾਡਾ ਬਾਹਲੀਆਂ ਕਰਦਾ, ਪੁੱਛੋ ਨਾ ਤੁਸੀਂ।
ਓਏ ਪਿਆਰ ਹੀ ਆ ਗਾਉਣ ਤੇ ਇਹਦੇ ਵਿੱਚ ਕੋਈ ਹੈ ਨਹੀਂ, ਬਸ ਪਿਆਰ ਹੀ ਆ।
ਬਾੜੀ ਗਾਉਣ ਇਹਦੇ 'ਚ ਸਾਡੇ ਗਧੇ 'ਚ।
ਮਸਤੀਆਂ ਕਰਦਾ। ਆਹ ਦੇਖੋ ਇੱਧਰ,
ਆਓ।
ਇਸ ਤਰ੍ਹਾਂ ਕਰਕੇ ਨਹੀਂ ਆਹ ਚੀਜ਼ ਆਏਂ ਬਣ ਜਾਣਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਕੀ ਕਰਨਾ, ਇਸ ਚੀਜ਼ ਨੂੰ ਸਾਰੇ ਨੂੰ ਵਿੱਚ ਵਿੱਚ ਦੀ ਕਰਕੇ ਕੱਢਣਾ ਸਵਾਰ ਕੇ ਧਾਗੇ।
ਸਾਰਿਆਂ ਨੂੰ ਆਈ।
ਹਾਂ,
ਆਪਾਂ ਨੇ ਕਰਦੇ ਵੀਡੀਓ ਸਟਾਰਟ।
ਇੱਦਾਂ ਮੁੜ ਕੇ ਆਪਾਂ ਗੰਢ ਲਗਾ ਦੇਣੀ ਇਹਨਾਂ ਦੀ, ਇੱਦਾਂ ਫੋਲਡ ਕਰਕੇ। ਇਹ ਤਾਂ ਦੇਖੋ ਜੈਕ ਨਾ ਸਾਡਾ ਇਲਤਾਂ ਦੀ ਜੜ ਆ ਪੂਰੀ, ਮਗਰ ਬੈਠਾ ਕੰਧ ਨਾਲ ਪੰਗੇ ਲਈ ਜਾਂਦਾ। ਇੱਦਾਂ ਆਹ ਸ਼ੇਪ ਬਣ ਜਾਣੀ ਇਹਦੀ। ਹੁਣ ਆਪਾਂ ਕੀ ਕਰਨਾ, ਸਿੱਧਾ ਕਰਨਾ।
ਇਹ ਬਣ ਗਿਆ ਆਪਣੀ ਜਰਾਬ।
ਜਰਾਬਾਂ
ਚੱਕੋ ਮਿੱਤਰੋ,
ਦੇਖ ਸਕਦੇ ਹੋ ਤੁਸੀਂ, ਇਹ ਬਣ ਗਈ ਆਪਣੀ ਜਰਾਬ। ਆਪਾਂ ਤੁਹਾਨੂੰ ਪਾ ਕੇ ਵੀ ਦਿਖਾਉਂਦੇ ਆ। ਇਸੇ ਤਰ੍ਹਾਂ ਆਪਾਂ ਦੂਜੀ ਜਰਾਬ ਵੀ ਤਿਆਰ ਕਰ ਲਈ, ਤੁਸੀਂ ਦੇਖ ਸਕਦੇ ਹੋ। ਦੋਨੇ ਜਰਾਬਾਂ ਨੂੰ ਪਾ ਕੇ ਦਿਖਾਉਂਦੇ ਆ। ਕਿ ਆਵਾਜ਼ ਪਤਾ ਨਹੀਂ ਆਉਂਦੀ ਹੈ ਖਣੀ ਨਹੀਂ, ਇਹ ਤਾਂ ਮੈਂ ਤੁਹਾਨੂੰ ਹੁਣ ਕੁਛ ਕਹਿ ਨਹੀਂ ਸਕਦੀ, ਪਰ ਮੈਂ ਦੇਖ ਸਕਦੇ ਹੋ ਆਪਣੀਆਂ ਗਰਮ ਜਰਾਬਾਂ ਬਣ ਕੇ ਬਿਲਕੁਲ ਰੈਡੀ ਆ, ਦੇਖ ਸਕਦੇ ਹੋ ਤੁਸੀਂ। ਆਹ ਤਾਂ ਚੱਕੋ,
ਇਹ ਤਾਂ ਉਹ ਬਣ ਗਈਆਂ ਜਿਵੇਂ ਜੁੱਤੀਆਂ ਜਿਹੀ ਨਹੀਂ ਹੁੰਦੀ।
ਜੁੱਤੀਆਂ ਵਾਲੀਆਂ ਗਰਮ ਜਰਾਬਾਂ ਬਿਲਕੁਲ ਬਣ ਕੇ ਤਿਆਰ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਘਰ ਵਿੱਚ ਜਰਾਬਾਂ ਬਣ ਕੇ ਤਿਆਰ ਆ। ਇੱਦਾਂ ਆਪਾਂ ਹਨਾ ਜਰਾਬਾਂ ਘਰ ਵਿੱਚ ਬਣਾ ਸਕਦੇ ਹਾਂ, ਗਰਮ ਪਾ ਸਕਦੇ, ਚੱਪਲਾਂ ਨਾਲ ਪਾ ਸਕਦੇ ਤੁਸੀਂ, ਜੁੱਤੀ ਨਾਲ, ਜਿਵੇਂ ਮਰਜ਼ੀ ਤੁਸੀਂ ਘਰ ਵਿੱਚ ਜਰਾਬਾਂ ਬਣਾ ਸਕਦੇ ਹੋ ਇੱਕ ਤਰ੍ਹਾਂ ਦੀਆਂ ਗਰਮ ਗਰਮ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਘਰ ਵਿੱਚ ਮਿੰਟ ਵਿੱਚ ਦੀ ਹੈ ਨਾ ਆਪਾਂ ਜਰਾਬਾਂ ਥੋੜ੍ਹੇ ਟਾਈਮ ਵਿੱਚ ਸੂਈ ਧਾਗੇ ਨਾਲ ਬਣਾ ਸਕਦੇ ਹਾਂ, ਠੀਕ ਹੈ। ਜੇ ਤੁਹਾਨੂੰ ਗਰਮ ਕੱਪੜਾ, ਕੋਈ ਗਰਮ ਰੁਮਾਲ ਪਿਆ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਕਦੇ ਭੁੱਲਿਓ। ਮਿਲਦੇ ਆ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.